ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਬਾਬਾ ਫੇਰ ਮਿਹਰਬਾਨ ਹੋਇਆ ਪਿਆ। ਆ ਗਿਆ ਬਾਈ ਆ ਦੇ ਇੱਧਰ ਇਹਦੇ ਅੱਜ AK-47 ਸਾਫ਼ ਕਰੀ ਆ ਦੇ।
ਓਹੋ।
ਕਰੀ, ਕਰੀ।
ਇੱਥੇ ਰੱਖ।
ਜਿੱਦਾਂ ਹੀ ਲੱਗਿਆ ਵਾ।
ਇਹ ਉਹਦੇ ਚ ਵੀ ਆਹੀ ਡਿਜ਼ਾਈਨ ਬਾਈ?
ਨਹੀਂ ਵੀਰੇ।
ਇਹ ਚ ਦਨਾਲੀਆਂ ਦਿੱਤੀਆਂ। ਹਾਂ ਬਾਈ, ਕੰਬਾਈਨਾਂ ਚ ਡਿਫਰੈਂਸ ਆ ਦੋਨਾਂ ਚ। ਇਹ ਆਪਣੀ ਨਾਭਾ ਟਾਈਪ ਹੈ, ਇਹਦਾ ਫਲੈਟ ਲੀਵਰ ਕੱਟ ਦੂੰਗੇ ਤਾਂ ਵੀ ਦਾਣੇ ਵਾਲਾ ਚੱਲ ਜੂਗਾ। ਲੈ ਧੋਤੇ ਆ।
ਪੱਲੇ ਕਿਹਨੇ ਧੋਤੇ ਹਾਲੇ, ਮੀਂਹ ਦੇਖਦਾ, ਮੀਂਹ ਧੋਣ ਦੇ ਰਿਹਾ।
ਅੱਛਾ ਸੱਚ, ਹਾਂ, ਕੰਪਰੈਸਰ ਉਧਰ ਹੀ ਰੱਖਦਾ, ਫਿਰ ਮੀਂਹ ਆ ਜਾਂਦਾ ਇੱਕ ਤਾਂ ਸਾਲਾ ਜਦੀ ਚੜਿਆ ਹੁੰਦਾ। ਕੋਈ ਨਾ ਬਾਈ, ਬਾਕੀ ਸਾਡੇ ਯਾਰ ਇੱਧਰ ਤੇਂਦੂਏ ਨੇ ਯਾਰ ਇੱਕ ਹੁਣ ਸ਼ੇਰ ਵੀ ਕਹਿੰਦੇ, ਕਹਿੰਦੇ ਸ਼ੇਰ ਆ ਗਿਆ। ਮੈਂ ਤਾਂ ਸੱਚੀ ਜੰਗਲ ਸਾਰਾ ਹੀ ਆ ਗਿਆ ਮਗਰੇ ਤੇ ਉਹ ਵੀ ਹੋਊਗਾ ਲੱਕੜ।
ਉਹ ਸ਼ੇਰ ਹੁਣ ਸ਼ੇਰ ਨੂੰ ਇਹ ਤੇਂਦੂਏ ਨੂੰ ਖਾ ਜਾਣਾ। ਸ਼ੇਰ ਨੇ ਫਿਰ ਰੱਜ ਕੇ ਫਿਰ ਘਰ ਨੂੰ ਚਲੇ ਜਾਣਾ ਵੀ ਚਲੋ ਚਲੋ।
ਫਿਰ ਆਪਾਂ ਐਂ ਕਰਦੇ ਆ, ਜੇ ਉਹ ਇੱਧਰ ਆ ਗਏ, ਆਪਾਂ ਮਸ਼ੀਨਾਂ ਜੰਗਲ 'ਚ ਲੈ ਚੱਲਦੇ ਆ।
ਆਪਾਂ ਮਸ਼ੀਨ
ਉੱਥੇ ਕੋਈ ਹੋਣਾ ਨਹੀਂ।
ਜੰਗਲ ਵਿਹਲਾ ਹੋਊਗਾ।
ਹਾਂ, ਜੰਗਲ ਵਿਹਲਾ।
ਲਓ ਜੀ ਮਿੱਤਰੋ, ਅੱਜ ਰੱਬ ਵੀ ਦੋ ਤਿੰਨ ਵਾਰ ਮਿਹਰਬਾਨ ਹੋ ਗਿਆ ਤੇ ਇੱਧਰ ਅੱਜ ਥ੍ਰੈਸ਼ਰ ਕੱਢ ਲਏ ਬਾਹਰ। ਤਕਰੀਬਨ ਅੱਜ ਆਪਾਂ ਨੂੰ ਗੋਗੀ, ਜੇ ਆਪਾਂ ਵਰਕਿੰਗ ਡੇ ਦੇਖੀਏ ਤਾਂ ਮਤਲਬ ਦੂਆ ਬਣਦਾ। ਕੰਬਾਈਨਾਂ ਧੋ ਧਵਾਈ ਇਹਨੂੰ 2 ਦਿਨ ਖਾ ਗਈਆਂ ਨਾ, ਉਹ ਵੀ ਬੰਦੇ ਦੋ ਤੇ ਤਾਂ ਕਰਕੇ ਹਨਾ। ਤੇ ਥ੍ਰੈਸ਼ਰ ਕੱਢਿਆ ਜੀ ਆਪਾਂ ਨੇ। ਇਹ ਸਪੈਕਾਂ ਪਿਛਲੇ 2 ਸਾਲ ਹੋ ਗਏ, 3 ਸਾਲ ਹੋ ਗਏ ਸਪੈਕਾਂ ਨੂੰ? 2 ਸਾਲ ਹੋ ਗਏ ਨਾ। ਦੂਆ ਤੀਆ ਸੀਜ਼ਨ ਹੈ ਇਹ।
ਐਤਕੀ ਦੂਆ ਸੀਜ਼ਨ।
ਸਪੈਕਾਂ ਦਾ ਦੂਆ ਸੀਜ਼ਨ ਹੈ। ਇਹ ਸਪੈਕਾਂ ਦੂਜੀਆਂ ਪਾਈਆਂ ਸੀ ਸੌਲੀ ਤੋਂ ਵੀਰ ਉਹਨਾਂ ਨੇ ਆਪਣੇ, ਇਹ ਵਾਲੀਆਂ
ਉਹ ਸ਼ਾਫਟ ਇਹਦੀ ਆ।
ਜਿਹੜੀਆਂ ਕੁਲਫੀ ਟਾਈਪ ਨੇ ਤੇ ਗੰਡਾਸਾ ਟਾਈਪ ਆ ਜਿਹੜੀਆਂ, ਉਹ ਨਿਕਲੀਆਂ ਨੇ ਵਿੱਚੋਂ।
ਉਹ ਗੋਗੀ, ਇਹਦੀ ਸ਼ਾਫਟ ਪਾਉਣੀ।
ਤੇ ਇੱਧਰ ਸੋਨੀ ਬਾਈ, ਤੈਂ ਕਿਉਂ ਲਹੂ ਪੀਤਾ ਅੱਜ?
ਪਤਾ ਕੀ ਆ, 2 ਦਿਨ ਤੋਂ ਆਪਾਂ ਮਸ਼ੀਨ ਧੋਣ ਲੱਗ ਗਏ, ਹੁਣ ਇਹਨੂੰ ਕਰੂੰਗਾ ਕੰਮ। 2 ਦਿਨ ਦੋਏ ਬੰਦਿਆਂ ਨੇ ਧੋਇਆ, ਮੈਂ ਡਿੰਪਲ ਤੁਸੀਂ ਤਾਂ ਹੱਥ ਹੀ ਲਵਾਇਆ,
ਹਾਂ, ਠੀਕ ਹੈ, ਨਾ ਨਾ, ਠੀਕ ਹੈ, ਠੀਕ ਹੈ। ਹੋਰ?
ਕਿਹਨੇ
ਹੋਰ?
ਹੁਣ ਤੂੰ ਮੈਨੂੰ ਐਂ ਦੱਸ।
ਨਹੀਂ, ਥ੍ਰੈਸ਼ਰ ਪਾ ਲੂੰਗਾ ਕੱਲਾ।
ਨਾ, ਨਾ, ਫਿਰ ਤੂੰ ਆਪੇ ਕਰ ਲੈ ਭਾਈ, ਜਦ ਉਸਨੇ ਹੱਥ ਹੀ ਨਹੀਂ ਲਵਾਇਆ, ਫਿਰ ਤੂੰ ਆਪੇ ਕਰ ਲੈ।
ਨਹੀਂ, ਫਿਰ ਤੂੰ ਹੁਣ ਚਲਾ ਵੀ ਲਈ, ਹੈਂ?
ਮੈਂ ਤਾਂ ਤੈਨੂੰ ਅਜੇ ਵੀ ਕਹਿੰਦਾ ਵੀ ਆਪਣਾ ਬੰਦਾ ਦੇਖ ਲੈ ਕੋਈ ਚੰਗਾ ਰਹੂਗਾ।
ਨਹੀਂ, ਠੀਕ ਹੈ। ਬਾਕੀ ਬਾਈ ਅਸੀਂ ਨੇ ਨਾ ਇੱਕ ਹੈਲਪਰ ਰੱਖਾਂਗੇ ਹੋਰ। ਇੱਕ ਹੈਲਪਰ ਮੈਂ ਆਪਣੇ ਨਾਲ ਰੱਖੂੰਗਾ, ਕਿਉਂਕਿ ਵੀਡੀਓ ਦਾ ਵੀ ਕਰਨਾ ਪੈਂਦਾ। ਸੋਨੀ, ਆਪਾਂ ਇੱਕ ਹੈਲਪਰ ਰੱਖਾਂਗੇ।
ਉਹ ਹੈਲਪਰ ਦਾ ਕਿਆ ਕਰਾਉਣਾ, ਹੈਲਪਰ ਤੇਰਾ ਕੋਈ ਨਾ।
ਇੱਕ ਫਿਰ ਰੱਖਾਂਗੇ।
ਥੱਲੇ ਦਾਣਾ ਦੇਖਣ ਜੋਗਾ ਵੀ ਨਹੀਂ ਹੈਗਾ, ਹੈਲਪਰ ਤੇ ਕਰਾਉਂਗਾ, ਤੂੰ ਦੇਖ ਲਈ ਫਿਰ।
ਮੈਂ ਤਾਂ ਤੇਰੇ ਨਾਲ ਸੀਟ ਤੇ ਬੈਠਾ ਕਰਨਾ ਉਧਰਲੇ ਪਾਸੇ।
ਉਹਨੇ ਕਹਿੰਦਾ ਬਾਈ ਨੂੰ ਦੱਸਿਆ ਤਾਂ ਮੈਂ, ਕਿਹਾ ਸੀ ਤਾਂ ਬਾਈ ਨੇ। ਵੀ ਥੋੜਾ ਜਿਹਾ ਆਉਂਦਾ।
ਆ ਦੇਖੋ ਕਟਰਾਂ ਬਾਈ, ਦੇਖੋ ਵੈਸੇ ਕੰਮ ਦੇਖੋ ਐਦਾਂ ਹੀ ਹੋਣੇ ਚਾਹੀਦੇ ਆ। ਕੱਲੀ ਕੱਲੀ ਕਟਰ ਐ, ਕੱਲੇ ਕੱਲੇ ਸਕਾਪ ਨਾਲ ਬੰਨ੍ਹੀ ਵੀ। ਆਹ ਡਿੰਪਾ ਚੱਲਿਆ ਤਾਂ ਘਰ ਤੇ ਸਕਾਪ ਆ, ਸੋਨੀ ਲਿਆ ਤਾਂ ਸਕਾਪ ਇੱਕ
ਆ ਕਹਿੰਦਾ ਕੌਣ ਲਾਊਗਾ? ਆ ਕਹਿੰਦਾ ਮੈਂ ਬੰਦੇ ਹੁਣ।
ਆ ਸੋਨੀ ਬਾਈ ਨੇ ਬੰਨ੍ਹਿਆ ਤਾਂ। ਤੇ ਗਾਂ ਨੂੰ ਕਹਿੰਦਾ ਥੋੜੀ ਜਿਹੀ ਇੱਕ ਮੋਡੀਫਿਕੇਸ਼ਨ ਕਰਨੀ ਹੈ ਮਸ਼ੀਨ 'ਚ, ਆ ਬੈੱਡ ਆ ਜਿਹੜੇ ਚੱਕ ਕੇ ਉਰੇ ਕਰ ਦੇਣੇ ਆ, ਰੱਬ ਜਾਣੇ ਪਤਾ ਨਹੀਂ ਕੀ ਚੱਕਰ ਆ, ਹੁਣ ਐਡਾ ਬੈੱਡ ਪਤਾ ਨਹੀਂ ਛੋਟਾ ਪੈ ਰਿਹਾ ਇਹਨੂੰ। ਹੈ ਵੀ ਅੱਜ ਇਹਦੇ ਬੈੱਡ ਪਰ ਪਤਾ ਨਹੀਂ ਲੱਤਾਂ ਨਹੀਂ ਆਉਂਦੀਆਂ, ਹਨਾ।
ਲੱਤਾਂ ਨਹੀਂ ਪੂਰੀਆਂ।
ਤੇ ਬਾਕੀ ਡਿੰਪਾ ਚ ਇੱਧਰ ਇਹਨੂੰ ਜ਼ਿਆਦਾ ਹੀ ਗਰਮੀ ਨੇ ਖਾਧਾ ਕੁਛ। ਤੂੰ ਕਾਹਤੇ ਨਹੀਂ ਪੂਰੇ ਕੱਪੜੇ ਚ ਆਉਂਦਾ?
ਕਿਉਂ? ਉਹ ਅੱਜ ਮੀਂਹ ਪੈ ਰਿਹਾ ਤਾਂ ਫਿਰ ਮਹਾਂ ਫਿਰ ਪੈਂਟ ਨੇ ਭਿੱਜੀ ਜਾਣਾ।
ਚਲੋ ਲੈ ਸਿੱਧੀ ਵਿੱਚ।
ਹਾਂ, ਥ੍ਰੈਸ਼ਰ ਪਾਈਏ ਤੇ ਪੱਲਿਆਂ ਦਾ ਕੰਮ ਕਰਤਾ ਸੋਨੀ, ਪੱਲਿਆਂ ਦੇ ਬੁਸ਼ ਦੋ ਘੱਟ ਐ।
ਤਿੰਨ ਤੇ ਆਉਣੇ ਆ, ਇੱਕ ਤਾਂ ਲਾ ਦੇ।
ਤਿੰਨ ਮਤਲਬ ਉਹ ਹੋਣੀ ਆ ਸੈੱਟ, ਹਨਾ?
ਤਿੰਨ ਸੈੱਟ ਆਉਣਗੇ।
ਤਿੰਨ ਸੈੱਟ ਆਉਣਗੇ। ਤੇ ਆ ਬਈ ਪਿੱਤਲ ਦੇ ਬੁਸ਼ ਇਹਨੇ ਬਾਹਰ ਕੱਢਤੇ ਸੋਨੀ ਨੇ। ਆ ਇੱਕ ਮਸ਼ੀਨ ਦੇ ਪੱਲੇ ਕਰਤੇ ਰੈਡੀ। ਇੱਥੇ ਹੀ ਪਿਆ ਹੈਂਡ ਰੈਮਰ, ਆ ਪਿਆ ਹੈਂਡ ਰੈਮਰ, ਇਹਦੇ ਨਾਲ ਆ ਮਤਲਬ ਪੱਲਿਆਂ ਦੇ ਜਿਹੜੇ ਬੁਸ਼ ਲਾਤੇ ਤੇ ਆਹ ਪੱਲੇ ਦੇ ਇਹਦੇ ਰਹਿ ਗਏ ਤੇ ਉਹ ਉੱਥੇ ਪੱਲਾ ਪਿਆ ਉਹਦੇ ਰਹਿ ਗਏ। ਹੋਰ ਕੀ। ਅੱਛਾ ਦੇਖ ਲੈ ਕੰਮ ਐਤਕੀਂ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਨੇ ਛੇਤੀ ਉਹਨਾਂ ਵੀ ਲਾ ਦੇਣਾ, ਹਨਾ? ਤੇ ਇੱਕ ਹੋਰ ਤੁਹਾਡੇ ਨਾਲ ਆਪਾਂ ਡਿਸਕਸ ਕਰਦੇ ਆਂ। ਆਹ ਮਸ਼ੀਨ ਦੇ ਨਾ 16 ਮਾਡਲ ਦੇ ਜੈਕ ਨਵੇਂ ਪਾਉਣੇ ਆ। ਇੱਕ ਜੈਕ ਤਾਂ ਪਿਛਲੇ ਸਾਲ ਅਸੀਂ ਸਪੇਅਰ ਵਾਸਤੇ ਲਿਆਂਦਾ ਤਾਂ ਇਹ ਜੈਕ ਦੀ ਥੋੜ੍ਹੀ ਜਿਹੀ ਲੰਬਾਈ ਹੈਗੀ ਜ਼ਿਆਦਾ, ਕਿਉਂਕਿ ਸਟੈਂਡਰਡ ਕੰਬਾਈਨ ਦਾ ਇਹਦਾ ਪਤਾ ਕੀ ਕਰਿਆ ਵਾ ਇਹਨਾਂ ਨੇ, ਉਹ ਜਿਹੜੀਆਂ ਸਪੋਰਟਾਂ ਉਹ ਸਾਹਮਣੇ ਤੁਹਾਨੂੰ ਦਿਖ ਰਹੀਆਂ, ਉਹ ਸਪੋਰਟਾਂ ਇਹਨਾਂ ਨੇ ਗਾਹਾਂ ਨੂੰ ਵਧਾ ਕੇ ਲਾਈਆਂ ਹੋਈਆਂ, ਤਾਂ ਕਰਕੇ ਜੈਕ ਥੋੜ੍ਹੇ ਜਿਹੇ ਛੋਟੇ ਪੈਂਦੇ ਆ। ਤੇ ਜਦੋਂ ਮਤਲਬ ਇੱਕ ਜੈਕ ਦੀ ਨਾ ਇਹਦੀ ਸੀਲ ਲੀਕ ਤੀ, ਇੱਥੇ ਨੂੰ ਤੇਲ ਕੱਢਦਾ ਤਾ, ਅਸੀਂ ਇਹ ਨਵਾਂ ਲਿਆ ਕੇ ਪਾਇਆ ਤਾ, ਤਾਂ ਇਹ ਹਲਕਾ ਜਿਹਾ ਵੱਧ ਚੱਕ ਹੁੰਦਾ ਉਹਦੇ ਨਾਲ। ਤੇ ਦੇਖਣ 'ਚ ਸਾਈਜ਼ ਸੇਮ ਰਹਿੰਦਾ ਬਾਹਰ ਤੇ ਜੇ ਆਪਾਂ ਮਿਲਾਉਂਦੇ ਆ, ਪਰ ਉਹਦਾ ਕੀ ਹੈ, ਜਿੱਥੇ ਆ ਥੱਲੜਲੇ ਪਾਸੇ ਪਿੰਨ ਪੈਂਦੀ ਹੈ, ਆ ਇਹਦਾ ਥੋੜ੍ਹਾ ਜਿਹਾ ਕੁ ਹੈ, ਮਤਲਬ ਇੰਨਾ ਕੁ ਹੈ, ਹਨਾ, ਉਹਦਾ ਐਡਾ ਲੰਬਾ ਥੱਲੇ ਵਾਲਾ, ਇੱਥੇ ਤੋਂ ਲੈ ਕੇ ਇੱਥੇ ਤੱਕ ਜਾਂਦਾ ਹੈ। ਤਾਂ ਕਰਕੇ ਫਿਰ ਇਹ ਜੈਕ ਇੱਕ ਸਾਈਡ ਨੂੰ ਫੀਡਰ ਨੂੰ ਟੇਢਾ ਕਰਦਾ ਤਾ। ਇੱਕ ਦਿਨ ਤਾਂ ਚਲਾ ਲਿਆ, ਫਿਰ ਅਸੀਂ ਅਗਲੇ ਦਿਨ ਕੱਢਤਾ ਤਾ ਇਹ। ਹੁਣ ਐਤਕੀ ਕੀ ਕਰਨਾ ਅਸੀਂ ਨੇ, ਇਹ ਜੈਕ ਦੋਏ ਪਾ ਦੇਣੇ ਆ ਵੀ ਆਪਣਾ ਸੈੱਟ ਹੀ ਪੂਰਾ ਪਾਵਾਂਗੇ। ਤੇ ਇਹਦੀ ਸ਼ਾਫਟ ਬੈਰਿੰਗ ਸਾਈਜ਼ ਸਾਰਾ, ਹਨਾ, ਨਾਬਾਂ ਨੂੰ ਐਨ ਚੰਗੀ ਤਰ੍ਹਾਂ ਰੇਗਮਾਰ ਮਾਰ ਕੇ ਤੇ ਰੈਡੀ ਕਰ ਲਈਆਂ। ਤੇ ਇੱਧਰ ਡਿੰਪਾ ਚਾਚਾ ਕੁਛ ਨਾ ਕੋਈ ਕਾਰਵਾਈ ਕਰੀ ਜਾਂਦਾ। ਐਤਕੀ ਢਿੱਲਾ ਚੱਲ ਰਿਹਾ ਹੈ, ਪਤਾ ਨਹੀਂ ਕਿਆ।
ਕੌਣ? ਰਾਤ ਲੱਗੀ ਵੀ ਆ ਫੈਕਟਰੀ 'ਚ।
ਨਹੀਂ, ਤੁਸੀਂ ਐਂ ਕਾਹਤੇ ਕਹੀ ਜਾਂਦੇ ਵੀ ਹਰਿਆਣੇ ਨਹੀਂ ਲੈ ਕੇ ਜਾਣਾ? ਹਰਿਆਣੇ ਲੈ ਜੂਗੇ ਯਾਰ, ਹਰਿਆਣੇ ਤਾਂ ਕੀ ਹੋ ਗਿਆ ਇਹਨੂੰ?
ਕਿਹਨੂੰ?
ਇਹਨੂੰ।
ਲੈ ਜੂਗੇ।
ਮੈਂ ਕਦ ਕਹਿੰਦਾ ਦੋ ਜਾਊਂਗੇ, ਤੂੰ ਇੱਕ ਦੀ ਗੱਲ ਕਰਦਾ।
ਤੂੰ ਵੀ ਨਾਲ ਤੁਰਿਆ ਵਾ। ਇੱਥੇ ਰਹਿ ਕੇ ਗੋਗੀ ਇਕੱਲਾ।
ਪਤਾ ਕਿਆ, ਹਰਿਆਣੇ ਜਾਣਾ ਮੇਰਾ ਵੀ ਫਰਜ਼ ਬਣਦਾ, ਦਿੱਲੀ ਤੱਕ ਬਣਦਾ ਆਪਣਾ।
ਹਾਰਨ ਟੁੱਟ ਜਾਣੇ, ਹਾਰਨ।
ਪੰਜਾਬ ਆਪਣਾ ਦਿੱਲੀ ਤੱਕ ਬਣਦਾ।
ਪੰਜਾਬ ਆਪਣਾ ਵੀ ਦਿੱਲੀ ਤੱਕ ਜਾ ਕੇ ਆਈਏ।
ਉੱਥੇ ਵੀ ਮੇਰਾ ਵੀ ਜਾਣ ਦਾ ਫਰਜ਼ ਬਣਦਾ ਉੱਥੇ।
ਆਓ, ਤੂੰ ਨਾ ਪਿੱਛੇ ਰਹਿ ਜੀਂ।
ਮੈਂ ਬਾਰਡਰ ਨਹੀਂ ਜਾਂਦਾ, ਮੈਂ ਹਰਿਆਣੇ ਤੋਂ ਜਾਊਂਗਾ।
ਚੱਲ ਕੋਈ ਨਹੀਂ, ਚਲੋ ਚੱਕੋ ਫਿਰ ਬਾਸਕਟ ਪਾਓ ਆਹ।
ਇਹਨੂੰ ਹੁਣ ਬੰਦ ਕਰ ਦੇ ਯਾਰ।
ਕਾਹਦਾ ਬਾਈ, ਕਾਹਦਾ? ਦੱਸ ਹੁਣ ਤੂੰ ਕੀ ਕਹਿਣਾ ਚਾਹੁੰਦਾ?
ਯਾਰ
ਵੀ ਹਾਂ, ਤੁਸੀਂ ਚਲੋ ਸਾਡੇ ਇੰਪਲਾਈ ਆ ਇੱਥੇ। ਨਹੀਂ, ਆਪਾਂ ਸੋਚਾਂਗੇ, ਮੀਟਿੰਗ ਕਰਾਂਗੇ ਇਹਦੇ ਬਾਰੇ, ਕੋਈ ਗੱਲ ਨਹੀਂ।
ਹਾਂ, ਇਹ ਹੇਠਲੇ ਆ, ਇਹ ਹੇਠਲੇ ਆ ਕਿ ਉੱਪਰਲੇ? ਇਹ ਉੱਪਰਲੇ ਆ ਚੋ।
ਉੱਪਰਲੇ ਹੋਣਗੇ।
ਕੱਟ ਵਾਲੇ ਉੱਪਰਲੇ ਆ। ਲਓ ਫਿਰ ਆਓ ਇੱਧਰ।
ਆ ਗਿਆ ਮੈਂ, ਖੜ ਜਾ, ਮੈਨੂੰ ਰਾਤ
ਵਿੱਚ ਤਾਂ ਪਾਓ ਫਿਰ ਯਾਰ।
ਉਹ ਖੜ ਜਾ ਸੋਨੀ, ਖੜ ਜਾ।
ਇਹ ਸਟੈਂਡਰਡ ਦੀਆਂ ਸ਼ਾਫਟਾਂ ਇਹ।
ਉਹ ਸਟੈਂਡਰਡ ਦੀਆਂ ਸ਼ਾਫਟਾਂ, ਅਸੀਂ ਵੀ ਫਿਰ ਦੇਖ
ਹਾਂ, ਕਿਤੇ ਹੋਰ ਮਸ਼ੀਨ ਥੋੜ੍ਹੀ ਹੈ ਕੋਈ ਇਹ। ਇਕੱਲੇ ਬੰਦੇ ਦੀ ਬੱਸ ਕਰਾ ਦਿੰਦੇ ਸ਼ਾਫਟ।
ਟੈਂਪਰ ਚ ਵੱਧ ਇਹਨਾਂ ਦੇ ਸ਼ਾਫਟ।
ਨਹੀਂ, ਉਹ ਮੋਟੀ ਵੀ ਹੈ ਸ਼ਾਫਟ।
ਚੱਲ ਤੱਕੋ ਹੁਣ।
ਸੋਨੀ ਤੋਂ ਪੁੱਛਦੇ ਆਪਾਂ ਸਾਰਾ। ਚਲੋ ਚਲੋ, ਠੀਕ ਹੈ, ਠੀਕ ਹੈ, ਠੀਕ ਹੈ।
ਜੱਸੇ ਬਾਈ ਦੇ ਹੱਥ ਲਵਾ ਪਿੱਛੇ ਤੇ ਯਾਰ।
Okay, okay.
ਖੜ ਜਾ, ਨਟ ਖੋਲ ਲਈ ਹੁਣ।
ਚੱਲ।
ਬਸ ਨਟ ਖੋਲ ਪਹਿਲਾਂ ਹੁਣ।
ਅੱਛਾ, ਸਾਨੂੰ ਦੱਸ ਸੋਨੀ, ਇੱਥੇ ਤੂੰ ਤਾਂ ਹੋਰ ਮਸ਼ੀਨਾਂ ਵੀ ਚਲਾਉਂਦਾ ਰਹਿਣਾ, ਕੀ ਕੋਈ ਫਰਕ ਹੈਗਾ ਹੋਰ ਮਸ਼ੀਨਾਂ ਨਾਲੋਂ ਇਹਦਾ, ਇੱਥੇ ਦਾ ਥ੍ਰੈਸ਼ਰ ਦਾ?
ਯਾਰ ਮੈਂ ਤਾਂ ਹੁਣ ਕਈ ਸਾਲ ਹੋ ਗਏ, 5 ਸਾਲ ਤੱਕ ਮੈਂ ਮਸ਼ੀਨ ਤਾਂ ਥੋੜ੍ਹੀ ਚਲਾਉਣਾ ਹੁਣ।
ਨਹੀਂ, ਜਦ ਤੂੰ ਉੱਧਰ ਵੀ ਤਾਂ ਜਾਂਦਾ ਹੁੰਦਾ ਐਮਪੀ ਚ।
ਵੀ ਥ੍ਰੈਸ਼ਰ ਨੂੰ ਬੈਰਿੰਗ ਸਾਈਜ਼ ਐਡੇ ਹੀ ਰਹਿੰਦਾ ਸ਼ਾਫਟ?
ਬਸ ਤਾਂ ਨਾ, ਹੁਣ ਤਾਂ ਹੋਰਾਂ ਨੂੰ ਹੀ ਬਦਲ ਰਹੇ ਆ, ਮੋਟੇ ਪਾਤੇ।
ਮੋਟੀ ਪਾਤੇ ਬੈਰਿੰਗ ਹੈ ਨਾ।
ਮੋਟੀ ਮੋਟੀ ਸ਼ਾਫਟਾਂ ਕਰ।
ਇਹ ਉਹਨੂੰ ਇਹ ਤੇ ਵੀ ਮੋਟੀ ਕਰਤੀ, ਨਾਬਾਂ
ਮੋਟੀ ਆ।
ਉਹ ਪਤਾ ਉਹਨਾਂ ਨੇ ਪਤਾ ਕਿਆ ਕਰਿਆ ਵਾ?
ਦਾ ਫਰਕ ਪਤਾ, ਸਾਈਜ਼ ਸਾਈਜ਼ ਤੋਂ ਮੋਟੀ ਕਰਤੀ ਉਹ।
ਉਹਨਾਂ ਨੇ ਸਾਈਜ਼ ਸਾਈਜ਼ ਪਰ ਮੋਟੀ ਕਰੀ ਵੀ ਆ, ਗੱਬੇ ਤੇ ਪਤਲੀ ਆ।
ਹਾਂ, ਜਿਹੜਾ ਮੱਲਾ ਸਾਈਜ਼ ਹੈ ਨਾ, ਜਿੱਥੇ ਨਾਬ ਵਾਲਾ ਮੋਟਾ ਸਾਈਜ਼ ਆ,
ਨਾ ਉਰੇ ਥੋੜਾ ਨਾਬਾ ਥੋੜੀ ਫਰਕ ਆ, ਬਾਕੀ ਮੋਟੀ ਆ, ਥੋੜਾ ਹੀ ਫਰਕ ਆ।
ਆਹੋ, ਹੈਗਾ ਫਰਕ ਨਾ।
ਆਈ ਨਹੀਂ ਹੈ ਵੀ ਆਪਣੇ ਵਾਲੀ ਸਿਰੇ ਥਾਂ ਇੱਕ ਸਾਈਜ਼ ਦੇ ਵਿੱਚ ਹੈ।
ਆ ਵੀ ਮੋਟਾ ਉਰੇ।
ਹਾਂ, ਪਰ ਫਰਕ ਤਾਂ ਪਾਉਂਦੇ ਆ ਉਹੀ ਕੁਆਲਿਟੀਆਂ ਦਾ। 2016 ਤੋਂ ਲੈ ਕੇ ਹੁਣ ਤਾਈਂ ਕਿਤੇ ਫਰਕ ਹੀ ਨਹੀਂ ਪਿਆ ਹੈ।
ਤਾਂ ਤਾਂ ਠੀਕ ਹੈ ਨਵੀਂ ਤਾਂ
ਹੁਣ ਤਾਂ ਤਕਰੀਬਨ ਸਾਰਿਆਂ ਦੇ ਜਿੱਥੇ ਵੀ ਨਾਬ ਵਾਲਾ ਕਿਤੇ ਗੈਡਰਮ ਵਾਲੇ ਕਿਤੇ ਵੀ ਉਹ ਜਿੱਥੇ ਸਾਈਜ਼ ਬਣਾ ਕੇ ਉਹ ਚੀਜ਼ ਮੋਟੀ ਕਰਤੀ ਉੱਥੋਂ ਵੀ ਨਾਬ ਮੋਟੀ ਹੋ ਜਾਂਦੀ ਹੈ ਨਾਲੇ।
ਸਾਹਿਬ ਯਾਰ ਸੋਧ ਕਰ ਰਹੇ ਆ ਵੈਸੇ ਤਾਂ।
ਹਾਂ, ਹੁਣ ਕੀ ਕਰਨਾ ਬੋਲ।
ਯਾਰ ਗੁਟਕਾ ਤਾਂ ਮੈਨੂੰ ਇਹ ਸੁਨੱਖਾ ਜਿਹਾ ਪਿਆ ਉਹ ਸਾਲਾ।
ਆ ਬਈ ਜਿਹੜੀ ਆਪਾਂ ਨੇ ਇਹ ਸਪੈਕ ਪਵਾਈ ਤੀ ਨਾ, ਇਹ ਸਪੈਕ ਤੀ ਆਪਣੀ ਕਲਰ ਵਾਲੀ, ਮਤਲਬ ਆ ਦੇਖੋ ਬਾਸ਼ਲ ਹੁੰਦੀ ਹੈ ਇਹਦੇ।
ਕਾਲਾ ਡੱਬਾ ਕਿੱਥੇ ਆ?
ਆਹ
ਜਿਹੜੀ ਦੂਜੀ ਗੰਡਾਸਾ ਟਾਈਪ ਸਪੈਕ ਹੁੰਦੀ ਹੈ ਨਾ, ਉਹ ਆ ਪੱਤੀ ਨਹੀਂ ਉਹਦੀ, ਪੱਤੀ ਹੋਰ ਹੁੰਦੀ ਹੈ, ਵਿੱਚ ਵੜੀ ਜਾਂਦੀ ਹੈ।
ਨਾ ਦਾ ਸੁਨੱਖਾ ਜਿਹਾ ਕਹਿਣਾ ਹੈ।
ਜਿੰਨੀ ਇੱਧਰੋਂ ਕਸਾਈ ਹੋਈ ਜਾਊਗੀ ਵਿੱਚ ਵੜੀ ਜਾਂਦੀ ਹੈ। ਇਹ ਕਿਉਂ ਪਾਈ ਤੀ, ਇਹਦਾ ਰੀਜ਼ਨ ਇਹ ਤਾਂ ਵੀ ਇੱਥੋਂ ਲੈ ਕੇ ਉਹ ਥਾਈਂ ਇਹ ਇੱਕੋ ਇੱਕੋ ਰੇਸੀ ਦੇ ਵਿੱਚ ਕਸੀਆਂ ਹੋਈਆਂ ਨੇ।
ਤੈਨੂੰ ਛੱਡ ਕੇ ਭੱਜ ਕੇ ਕਹਾ ਸੀ ਦੇ ਵਿੱਚ ਲੀਵਰ ਵਾਲਾ ਕਰਦਾ ਕਰਨਾ ਪੈਣਾ,
ਠੀਕ ਹੈ ਜੀ, ਵੀ ਮਤਲਬ ਐ ਨਹੀਂ ਹੈ ਵੀ ਕੋਈ ਆ ਵੱਧ ਲੱਗ ਰਹੀ ਹੈ ਜਾਂ ਕੋਈ ਘੱਟ ਲੱਗ ਰਹੀ ਹੈ, ਉਹ ਚੀਜ਼ਾਂ ਕਰਕੇ। ਪਰ ਇਸ ਵਾਰ ਥ੍ਰੈਸ਼ਰ ਨਾ ਬਾਹਰ ਪਏ ਰਹਿ ਕੇ ਥੋੜੀ ਜਿਹੀ ਬੇਕਰੀ ਹੋ। ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਕੇਅਰ ਕਰਨੀ।
ਯਾਰ ਉੱਤਰ ਜਾਣੀ ਇਹ ਤਾਂ।
ਉੱਤਰ ਜਣੀ ਹੈ, 2 ਕਿੱਲੇ ਚ ਤਾਰ ਦੇਣੀ ਹੈ ਮੈਂ। ਜਾਂ ਸੋਨੀ ਨੂੰ ਕਹਿਣਾ ਪਿੱਛੇ ਦਾਣਾ ਦੇਖੀ ਜਾਨੂੰ ਮੈਂ ਵੀ ਸੋਨੀ ਮਗਰ ਦੇਖੀ ਮੜ ਜੇ ਦਾਣਾ ਤਾਂ ਨਹੀਂ।
ਆਪਣੇ ਸਾਰੇ ਸੀ ਦਾਣਾ ਦੇਖਣਾ ਮਿਲਣਾ ਨਹੀਂ ਮੈਨੂੰ। ਹੋ
ਜਾਂ ਛੱਡਣੀ ਆ ਮੈਂ ਹਰਿਆਣੇ ਤੋਂ ਤਾਂ ਜਰ ਜੁਰ ਜੀ ਤਾਂ ਮੈਂ ਤਾਰ ਦੇਣੀ ਇਹਦੀ।
ਗਾਹ ਥ੍ਰੈਸ਼ਰ ਪਰ ਥੋੜੀ ਸਾ ਜਾਣਾ ਨਾ ਜੈਸੇ। ਹਾਂ, ਆ ਥ੍ਰੈਸ਼ਰ ਚੱਕ ਮਾੜਾ ਜਿਹਾ ਉੱਪਰ ਨੂੰ।
ਅੱਛਾ ਕੀ ਤੂੰ ਲੈ ਥ੍ਰੈਸ਼ਰ ਪਵਾਤਾ, ਚੱਕ ਕੇ ਸਿੱਧਾ ਹੀ ਪਾਤਾ ਆਪਾਂ ਨੇ ਵਿੱਚ।
ਨਾਟ ਕਿੱਥੇ ਆ? ਉੱਪਰ ਤੋਂ ਖੋਲ ਕੇ।
ਕੱਟੀ ਚੋਟੀ ਮੱਝ ਵੇਚ ਲਓ, ਰਿਸ਼ਤੇ ਕਰਾ ਲਓ।
ਕੰਮ ਕੋਈ ਨਹੀਂ, ਚਾਚਾ ਜੀ ਦੀ ਸਕੂਟਰੀ ਤੇ ਲਾਇਆ ਤਾਂ ਉੱਪਰ। ਹੁਣ ਪਹਿਲਾਂ ਇਹਦਾ ਕੰਮ ਕਰੀ ਜਾਣਾ, ਫਿਰ ਇਹਨੂੰ ਇਹਨੇ ਓਵਰ ਹੋ ਜਾਣਾ, ਫਿਰ ਇਹਨੂੰ ਪੱਟੀ ਬੈਠੇ ਰਹੋਗੇ।
ਫਿਰ ਇਹਨੂੰ ਪੱਟ, ਫਿਰ ਇਹਨੂੰ ਪੱਟ ਲੂਗਾ,
ਪਹਿਲਾਂ ਇਹਦੇ ਬੈਰਿੰਗ ਪਾ ਲਿਆ, ਜਾਨੂੰ ਇਹਨੇ ਓਵਰ ਹੋ ਜਾਣਾ, ਫਿਰ ਇਹਦੇ ਪਲੱਗ ਪੱਟੀ ਬੈਠੇ ਰਹੋ।
ਫਿਰ ਇਹਨੂੰ ਪੱਟ।
ਨਾ ਸਿੱਧਾ ਹੀ ਕਰ ਦੂੰ, ਸਿੱਧਾ
ਹੈਂ ਦੇ
ਚੱਕ।
ਕਿੰਨੀ ਹੋਰ ਦੇ ਕੰਮ ਦੀ ਸਪੀਡ ਦੇਖ ਤੂੰ ਵੀ। ਹਾਂ, ਕੋਈ ਆ ਜਾਵੇ ਕੰਮ ਨੂੰ ਫਟਾਫਟ ਉਹਦੇ ਫਰਾਟੇ ਵੜ ਦੇਣੇ ਜਦੀ।
ਭੈਣ ਚੋ ਨਗਦ ਦੋ ਪੈਸੇ ਬਣਦੇ ਜਿਹੜੇ ਨਗਦ ਬਣਾਓ।
ਹਾਂ ਹਾਂ, ਤਾਂ ਚੈੱਕ ਕੱਟ ਕੇ ਨਾ ਦਵੇ ਅਗਲਾ।
ਹਾਂ ਹਾਂ, ਤੈਨੂੰ ਉਹ ਖੜਦਾ ਮਰਜੀ ਕੱਟ ਕਰ ਲੈ।
ਇਹ ਖੜਾ ਤਾਂ ਕਰਾ
ਚੱਲ ਹੇਲ
ਯਾਰ, ਚੱਕ ਤਾਂ ਸਹੀ ਯਾਰ।
ਟਾਇਰ ਫਿੱਟ ਕਰਦੇ, ਛੇਤੀ ਕਰਦੇ।
ਉਹ ਆਇਓ ਪਾ ਕੇ ਭੇਜ ਦੇ ਟਾਇਰ। ਉਹ ਕਕਾ ਕਕਾ ਬੁਸ਼ ਪਰ ਕਰਤਾ ਟਾਇਰ, ਬੁਸ਼ ਪਰ, ਉਹ ਬੁਸ਼ ਪਰ ਕਰ ਦੇਣਾ ਤਾਂ।
ਲੈ ਨਟ ਕੱਸ ਕੇ ਭੇਜ ਦਿੰਦਾ ਐ।
ਇੱਥੇ ਕਹਿੰਦਾ ਨਟ ਜਾਈ ਪਿਆ।
ਇਹ ਚਾਚਾ ਜੀ ਦੀ ਲੇਡੀ ਹੈ ਜੀ ਸੈਕਟਰੀ ਐਚ ਦੀ, ਤੇ ਉਹਦੀ ਹੁਣ ਲੇਡੀ ਦਾ ਕੰਮ ਕਰਨਾ ਬੈ ਤੇ ਹੁਣ ਇਹਦਾ ਚੱਲ ਰਿਹਾ ਕੰਮ ਇਹਦਾ।
ਇਹਦਾ ਗਰੀਸ ਪੱਲਾ ਵੀ ਨਿਬੜ ਗਿਆ।
ਹੁਣ ਬੈਰਿੰਗ ਪਾਉਣੇ, ਚਾਚੇ ਨੂੰ ਭੇਜਤਾ ਸਰਹੰਦ ਨੂੰ ਬੈਰਿੰਗ ਲੈਣ ਵਾਸਤੇ।
ਤੁਸੀਂ ਉਹ ਕਰੋ।
ਬੈਰਿੰਗ ਵੀ ਐਸਕੇਐਫ ਤੇ ਪਾਉਣੇ, ਕਹਿੰਦਾ ਵਧੀਆ ਬੈਰਿੰਗ ਪਾਉਣੇ, ਗਾਰੇ ਚੱਲਣੇ ਕਹਿੰਦਾ ਫਿਰ ਉਹ।
ਰੀਜਨਲ ਕੋਇਓ ਦੇ ਪਵਾ ਦੇਣੇ ਤੇ ਜਾਪਾਨ ਮੇਡ।
ਆ ਜਾ, ਉਹਦੇ ਹਿੱਸੇ ਦਾ ਦਿਖਾਈਏ ਗੋਗੀ ਦੇ ਹਿੱਸੇ ਦਾ ਕੰਮ ਚੱਲ ਰਿਹਾ।
ਆ ਵੀ ਨਾ।
ਇੱਧਰ ਸਾਰੇ ਦਿਖਾ ਦੇ ਕੱਲਾ ਕੱਲਾ ਨੰਬਰ, ਉਹ ਆਪਣਾ ਆਪਣਾ ਕੰਮ ਕਰ ਰਿਹਾ।
ਆ ਯਾਰ ਹੁਣ ਇਹ ਲੱਗਿਆ ਅਸਾਂ ਕਿਆ ਕਹਿੰਦਾ ਚਾਚਾ?
ਹਾਂ,
ਚਾਚਾ ਕਹਿੰਦਾ ਵੀ ਇੱਥੇ ਉਂਗਲੀ ਪਾ ਕੇ ਦੇਖੋ ਵੀ ਮੈਂ ਉੱਪਰ ਤੇ ਦਿੰਦਾ ਗੇੜਾ।
ਰਹਿਣ ਦਿਓ, ਉਹਦੇ ਪਿੱਛੇ ਆ ਗਿਆ ਸੋਨੀ ਆ ਗਈ ਇੱਧਰ।
ਹਾਂ, ਹੁਣ ਤੂੰ ਕੀ ਭਾਲਦਾ?
ਇਹ ਥੱਕ ਗਿਆ।
ਅਸੀਂ ਤਾਂ ਕੁਛ ਨਹੀਂ ਭਾਲਦੇ ਹੈਗੇ, ਤੁਸੀਂ ਆਪਣਾ ਗਰੀਸ ਕਰੋ ਜਰਾ ਬਸ।
ਚੱਲ ਆ ਗੋਗੀ ਉੱਧਰ ਕਰਾਉਂਦਾ, ਚਾਚਾ ਜੀ ਉੱਧਰ ਗਿਆ, ਤੂੰ ਆ ਜਾ, ਆਪਾਂ ਦੋਨੇ ਲੱਗੀ ਬਸ।
ਉਰੇ ਆ ਕੱਲਾ ਲਟਕੂਗਾ ਉਰੇ।
ਆ ਰਹਿ ਗਏ ਦੋ ਬੈਰਿੰਗ, ਦੋ ਰਹਿ ਗਏ। ਤੇ ਆ ਦੇ ਗੋਗੀ ਹੈਗਾ ਇੱਧਰ।
ਗੋਗੀ ਦਾ
ਨਾ,
ਦੋ ਪਾਸੇ ਬੰਦੇ ਬੈਠਣਗੇ ਫਿਰ ਕੰਮ ਹੋਣਾ ਯਾਰ।
ਕਿਆ ਟਿਕਾਣਾ ਕੋਈ?
ਦੋ ਪਾਸੇ ਕੁਰਸੀ, ਇਹਨੇ ਤਾਂ ਗੱਭੇ ਖੜ ਜਾਣਾ, ਦੋ ਪਾਸੇ ਬੰਦੇ ਬੈਠਣਗੇ।
ਯਾਰ ਤਾਂ ਉਰੇ ਤਾਂ ਨਹੀਂ ਹਿੱਲਦੇ ਹੈਗੇ।
ਨਹੀਂ, ਆਹਾ ਹੁਣ ਕੀ ਇਹਦੀ ਬਾਸਕਟ ਦੀ ਸੈਟਿੰਗ ਲੱਗਿਆ ਕਰਨ?
ਹੋਰ ਕਰਨੀ ਨਹੀਂ ਹੈਗੀ ਯਾਰ, ਰੱਖਣੀ ਜ਼ਰੂਰੀ ਹੈ।
ਨਹੀਂ, ਉੱਧਰ ਨਿਬੜ ਗਿਆ ਪੱਲੇ ਪੁੱਲਿਆਂ ਦਾ ਕੰਮ।
ਉਹ ਲਵੇਟਦਾ।
ਹਾਂ, ਕੰਪਲੀਟ ਹੈਗਾ।
ਅੱਛਾ, ਪੱਲੇ ਦੇ ਬੁਸ਼ ਬਾਸ਼ ਲੱਗ ਗਏ ਸਾਰੇ।
ਬੁਸ਼ ਲੱਗ ਗਏ।
ਤੇ ਹੁਣ ਉਹਦਾ ਦੂਏ ਦਾ ਵੀ ਕਰਨਾ ਥ੍ਰੈਸ਼ਰ ਪਾਉਣਾ ਅੱਜ ਦੂਈ ਦਾ।
ਕਿਹੜੇ ਦਾ?
ਹਾਂ,
ਸਵੇਰੇ ਪਾ ਦਾਂਗੇ, ਢਿੱਡ ਕਿਉਂ
ਉਹ
ਪਾ ਜਾਣਾ ਹੁਣ, ਪੈ
ਕਰਵਾਇਆ
ਫਿਰ ਇੱਕ ਦਿਨ ਚ ਕਾਹਨੂੰ ਨਿਬੇੜਨਾ ਸਾਰਾ
ਜਾਣਾ।
ਯਾਰ?
ਨਾ ਨਾ, ਪੈ
ਕੰਮ।
ਢਿੱਡ ਹੋਇਆ ਚੱਕ ਲੈ, ਥ੍ਰੈਸ਼ਰ ਪੈਦਾ
ਪੈ ਜਾਣਾ ਥ੍ਰੈਸ਼ਰ ਤਾਂ ਹੁਣ ਪੈ ਜਾਣਾ।
ਢਿੱਡ
ਕਹਿਣਾ ਸੌਖਾ।
ਉਹ ਪੈ ਜਾਂਦਾ, ਪੈ ਜਾਂਦਾ
ਨੂੰ ਮੇਰੀ ਗੱਲ ਸੁਣ ਲੈ
ਜੋਰ
ਥ੍ਰੈਸ਼ਰ।
ਜੋ ਤੂੰ ਤਾਂ ਪਿੱਛੇ ਰਹਿ, ਮੈਂ ਯਾਰ ਡਿੰਪਾ ਦੇ ਸਾਈਡਾਂ 'ਚ
ਪੱਲੇ ਵੀ ਤਿੰਨ ਚਾਰ ਵੀ ਚੱਕ ਚੱਕ ਯਾਰ, ਉਹ ਕਿਤੇ
ਨਾ ਨਾ,
ਨਾ ਉਹ ਪੱਲਿਆਂ ਦਾ ਤਾਂ ਹੈ।
ਫੇਰ
ਪੈ ਜਾਂਦਾ ਥ੍ਰੈਸ਼ਰ ਤਾਂ ਪੈ
ਉਹ ਫਿਰ ਮਾੜੇ ਆ ਤਾਂ ਇੰਨਾ ਕੁ ਤਾਂ ਹਾਜ਼ਮਾ ਯਾਰ, ਇਹਦਾ ਜ਼ੋਰ ਸਾਲਾ ਇੰਨਾ।
ਨਾ ਉਹ ਥ੍ਰੈਸ਼ਰ ਤਾਂ ਪੈ ਜਾਂਦਾ ਉਹ ਜੇ ਪਾਉਂਦਾ।
ਬੈਠ ਗੋਗੀ ਉਧਰ ਚਲਾ।
ਜਾ ਗੋਗੀ ਬੈਠ ਉਧਰ ਚੱਲ।
ਨਾ ਤਾਂ ਹਿੱਸਾ ਤਾਂ ਕਰਾ ਲਾ।
ਮੈਂ ਇਸ ਹੁਣ ਦੇਖ ਲੈ ਵੀ ਇੱਧਰ ਜ਼ਿਆਦਾ ਸੈਲਫ ਲਿਖਣੀ ਮਾਰ ਕੇ ਹੈ।
ਪਹਿਲਾਂ ਪਿੱਛੇ ਚੱਕੋ ਬਈ।
ਇਹ ਬੈਟਰੀ ਕਾਹਦੇ ਵਾਲੀ ਹੈ? ਚਾਰਜ ਲਈ ਤੀ ਨਾ? ਰਹਿਣ ਦੇ, ਆ ਜਾ ਥੱਲੇ। ਉਹ ਆ ਜਾ, ਹੁਣ ਕਿਹੜੇ ਹੋਣ ਲੱਗੀ ਹੈ? ਸੁੱਚ ਕੱਢ ਦੇ। ਅੱਛਾ, ਕੀ ਕੁਛ ਕਿੰਨਾ ਕੰਮ ਹੋ ਗਿਆ ਅੱਜ ਦਾ? ਪਹਿਲਾਂ ਰਿਵਿਊ ਦੇ ਮੋਟਾ ਮੋਟਾ ਜਿਹਾ।
ਮੈਂ ਵੀ ਮਸ਼ੀਨ ਨੂੰ ਗਰੀਸ ਹੋ ਗਿਆ ਸਾਰਾ।
ਸਾਰੀ ਮਸ਼ੀਨ ਉੱਪਰ ਤੇ ਰਹਿ ਗਈ ਹੈ ਨਾ, ਬਸ ਮੀਂਹ ਕਰਕੇ ਨਹੀਂ ਚੜੇ ਅੱਜ। ਚੱਲ ਕਿਣੀਆਂ ਪੈਣੇ ਤੇ ਕੋਈ ਸ਼ਾਮ ਨੂੰ ਧੁੱਪ ਹੋ ਗਈ, ਸਵੇਰੇ ਮੀਂਹ ਦਾ ਹਨਾ ਜ਼ਿਆਦਾ।
ਉਹ ਧੁੱਪ ਚ ਕਰਕੇ, ਧੁੱਪ ਕਰਕੇ ਰਹਿ ਗਿਆ। ਹਾਂ, ਸਵੇਰੇ ਮੀਂਹ ਤਾਂ, ਸ਼ਾਮ ਨੂੰ 5 ਵਜੇ ਤੋਂ ਧੁੱਪ ਹੋ ਗਈ ਤੇ।
ਠੀਕ ਹੈ, ਤੇ ਟੈਂਕ ਵਾਲੇ ਰਹਿ ਗਏ ਸਮਝ, ਐਲੀਵੇਟਰ ਵਾਲੇ ਉੱਪਰਲੇ ਰਹਿ ਗਏ।
ਹਾਂ, ਬਾਹਰ ਨਹੀਂ ਬਟਨ।
ਤੇ ਤੇਲ ਤੂਲ ਆਪਾਂ ਨੇ ਬਦਲੀ ਕਰਨਾ ਨਹੀਂ ਇਹਦਾ ਮਸ਼ੀਨ ਦਾ।
ਮਸ਼ੀਨ ਤਿਆਰ ਆ ਬਸ, ਥ੍ਰੈਸ਼ਰ ਬੰਨਿਆ ਗਿਆ, ਬਸ ਦੀ ਸੈਟਿੰਗ ਹੋ ਗਈ।
ਥ੍ਰੈਸ਼ਰ ਦਾ ਹੋ ਗਈ ਸੈਟਿੰਗ ਬਾਸਕਟ ਦੀ? ਠੀਕ ਹੈ, ਬਾਸਕਟ ਦੀ ਸੈਟਿੰਗ ਦਾ ਕੀ ਹਿਸਾਬ ਕਿਤਾਬ ਨਾਲ ਕਰੀਏ ਆਪਣੇ, ਕਿਵੇਂ ਹੁੰਦਾ ਯਾਰ? ਬਾਜੇ ਬਾਜੇ ਨਾ ਲੋਕ ਯਾਰ ਸਪਾਈਕਾਂ ਕੱਢਦੇ ਆ, ਸਪਾਈਕਾਂ ਵਾਲਾ ਕੀ ਸਿਸਟਮ ਹੁੰਦਾ?
ਬਸ
ਆਪਣੇ ਤਿੰਨ ਦੀਆਂ ਤਿੰਨੇ ਲਾਈਨਾਂ ਪਾਈਆਂ ਵੀ ਆਪਾਂ ਨੇ ਕਾਤੇ।
ਜੇ ਮੋਟੀ ਵੱਢਣੀ ਆ ਜਾਂ ਤੂੜਾਂ ਵਾਲੀ ਵੱਢਣੀ ਆ, ਉਹਦੇ ਵਾਸਤੇ ਉਹ ਸਿੱਧਾ ਦਾ ਚੌਲ ਨਰਮ ਹੁੰਦਾ ਟੁੱਟਣ ਤੇ, ਹੋਰ ਕਿਸ ਸਪੈਕਾਂ ਨੂੰ।
ਹਾਂ ਠੀਕ ਹੈ, ਵੀ ਜਾਣੀ ਆਪਾਂ ਨੂੰ ਆਪਾਂ ਨੇ ਕਦੇ ਕੱਢ ਕੇ ਚਲਾਈ ਨਹੀਂ, ਪਹਿਲਾਂ ਪਹਿਲਾਂ ਚਲਾਉਂਦੇ ਰਹੇ ਹਾਂ ਹਨਾ।
ਆਪ ਜਿਵੇਂ 11 21 ਵੱਢਦੇ ਆ, 11 21 ਜਿਵੇਂ ਵੱਢਣੀ ਆ, ਉਹ ਨਰਮ ਹੁੰਦੀ ਆ ਨਾ, ਫਟਕਾ ਨਹੀਂ ਸਹਿੰਦੀ ਹੈਗੀ, ਉਹਦੇ ਵਾਸਤੇ ਕੱਢ ਲੈਂਦੇ ਆ ਆਹ ਵਾ।
ਹੁਣ ਬੀਜ ਚੀੜੇ ਆ ਗਏ ਅਸਲ 'ਚ। ਹਾਂ ਹਾਂ, ਅੱਛਾ, ਉਹਦੇ ਵਾਸਤੇ ਸਪੈਕਾਂ ਖੋਲ ਦਿੰਦੇ ਫਿਰ ਆਪਾਂ।
ਹਾਂ, ਬਾਕੀ 26 26 24 ਤੇ ਇਹਦੇ ਤੇ ਵੱਢ ਹੋਣੀ, ਫਿਰ ਛੱਡੂਗਾ ਬੱਲੀ ਮਦਾਨਾ ਆਈ ਜਾਂਦਾ ਪਿੱਛੇ।
ਠੀਕ ਹੈ ਠੀਕ ਹੈ, ਤੇ ਇਹ ਬੰਨ ਲਿਆ ਥ੍ਰੈਸ਼ਰ ਆਪਾਂ ਨੇ, ਪਿੱਛੇ ਤੇ ਲਵੇ ਕਰਤਾ।
ਹਾਂ,
ਠੀਕ ਹੈ, ਮੂਹਰੇ ਤੋਂ ਦੂਰ ਪਿੱਛੇ ਤੇ ਲਵੇ,
ਆਪਾਂ ਕੋਈ ਨਪਾਈ ਨਾਲ ਨਹੀਂ ਬੰਦੇ ਹੈਗਾ, ਆਪਾਂ ਤਾਂ ਆਪਣਾ ਐਸਟੀਮੇਟ ਆ ਸੀਗਾ।
ਬਸ ਆਪਣਾ ਤੱਕ ਜਾ ਜਿੱਥੇ ਕ ਆਪਣਾ। ਠੀਕ ਹੈ, ਹੁਣ ਇਹ ਤੀਏ ਟੱਕ ਚ ਕਰੀਏ।
ਇੱਥੇ ਇਸੇ ਟੱਕ ਸੈੱਟ ਕਰਤੇ।
ਠੀਕ ਹੈ, ਉਹ ਤੀਏ ਚ ਫਿਰ ਉਹ ਜ਼ੋਰ ਸਹਿ ਜਾਂਦਾ ਹੈ ਨਾ ਉਹ।
ਬਾਕੀ ਉਹਨਾਂ ਦੀ ਖੁਰਲੀ ਬਣਾਉਣੇ ਆ ਨਵੀਂ
ਠੀਕ ਹੈ, ਖੁੱਲੀ ਫਿਰ ਆਪਾਂ ਕੱਲ ਨੂੰ ਦੇਖ ਲਾਂਗੇ, ਬਣਾ ਲਾਂਗੇ, ਭੋਗ ਤੇ ਜਾਵਾਂ ਮੈਂ, ਉਸ ਤੋਂ ਬਾਅਦ ਆਪਾਂ ਬਣਾ ਲਿਆਵਾਂਗੇ।
ਕੱਲ੍ਹ ਦਾ। ਹੁਣ ਦੁਪਹਿਰ ਤੇ ਬਾਅਦ ਨਹੀਂ ਕੰਮ ਹੋਣਾ, ਦੁਪਹਿਰ ਤੋਂ ਪਹਿਲਾਂ ਕੰਮ ਹੋਣਾ ਜਿਹੜਾ ਹੋਣਾ।
ਠੀਕ ਹੈ, ਇਹਦਾ ਗੱਡੀ ਦਾ ਪਾਤੇ ਬੈਰਿੰਗ ਇਹਦੇ। ਲਓ ਜੀ, ਆ ਵੀ ਬੰਤੀ ਐਨ ਕਰਤੀ ਫਿੱਟ ਰੈਚੇ ਵਾਲੀ ਜਿਹੜੀ।
ਬੈਠ ਜਾਂਦੇ ਆ ਦੋ ਜਵਾਬ।
ਤੇ ਹਨੇਰਾ ਹੋ ਗਿਆ, ਪੱਲਿਆਂ ਦਾ ਹੋ ਗਿਆ ਕੰਮ, ਇਹਦੇ ਬੂਸ਼ ਨਹੀਂ ਤੇ ਲਿਆਂਦੇ ਅੱਜ, ਬੂਸ਼ ਲਿਆਂਦੇ ਤੇ ਪੱਲਿਆਂ ਦੇ, ਇਹ ਵੀ ਫਾਈਨਲ ਹੋ ਗਏ। ਬਸ ਤਕਰੀਬਨ ਕੰਮ ਗੇਟ 'ਚ ਆ, ਸਮਝ ਲਓ ਕੱਲ ਨੂੰ ਆਹ ਮਸ਼ੀਨ ਵੀ ਲਵੇ ਲੱਗ ਜੂਗੀ।
ਹਾਂ, ਥ੍ਰੈਸ਼ਰ ਪਾ ਵੀ
ਬਸ ਦੋ ਕੁ ਦਿਨਾਂ ਦੀ ਖੇਲ ਆ ਬਸ, ਹੋਰ ਦੋ ਕੁ ਦਿਨਾਂ ਚ ਐਨ ਇਕੱਠੇ ਕਰ।
ਸਟਾਰਟ ਕਰੀ ਆ, ਦੇਖ ਲਾ ਹੁਣ।
ਹਾਂ,
ਇੱਕ ਵਾਰ ਮਸ਼ੀਨ ਸਟਾਰਟ ਕਰੀ ਆ ਇਹਨਾਂ ਨੇ।
ਇਹ ਲਾਲ ਨੇ।
ਨਾ, ਉਦੋਂ ਜਦੋਂ ਇਹ ਬੈਟਰੀਆਂ ਇਹ ਮਸ਼ੀਨ ਪਰ ਰੱਖੀਆਂ ਹੋਈਆਂ ਤੀਆਂ।
ਹਾਂ,
ਅਮਨ, ਸੱਟ ਨਾ ਖਾ ਲਈ ਪੁੱਤ,
ਫਿਰ ਚਾਰਜ ਹੋ ਗਈ, ਹੁਣ ਚਾਰਜ ਨਹੀਂ ਹੋਈਆਂ, ਟਾਈਮ ਘੱਟ ਲਾਇਆ।
ਸੱਟ ਵੱਜੂਗੀ ਨਾਣੇ।
ਉਹ ਸਾਰੀ ਰਾਤ ਲੱਗੀਆਂ ਰਹੀਆਂ, ਇਹ ਹੁਣ ਲਾਈਆਂ ਤਾਂ।
ਨਾ ਨਾ, ਜਦ ਲਾਈਆਂ ਜਦ ਤਾਂ ਸਟਾਰਟ ਨਹੀਂ ਸੀ
ਹਾਂ,
ਸ਼ੇਰ ਆ ਗਿਆ ਅਮਨ, ਸ਼ੇਰ ਆਪਣੇ ਇੱਧਰ।
ਹੋਈ, ਜਦ ਮਸ਼ੀਨ ਨੇ ਚਾਰਜ ਕਰਤੀ ਫਿਰ ਹੋ ਗਈ।
ਉੱਪਰ ਚੜ ਕੇ ਦੇਖ ਤਾਂ ਸ਼ੇਰ ਆ ਗਿਆ।
ਦੇਖਾਂਗੇ ਇੱਕ ਵਾਰੀ ਚਾਰਜ ਕਰਕੇ ਇਹਨਾਂ ਨੂੰ।
ਤਾਂ ਤੈਨੂੰ ਉਹਨਾਂ ਨੂੰ ਦਿਓ, ਗ੍ਰਾਫਿਕ ਚੈੱਕ ਹੋ ਜੂਗੀ ਨਾਲੇ ਜਿਹੜੇ ਚਾਰਜ ਕਰਦੇ ਆ।
ਇਹਨਾਂ ਨੂੰ
ਇੱਥੇ ਮੇਰੀ ਫੋਟੋ ਲੱਗੀ ਹੋਈ ਆ ਅਮਨ, ਕਿਹੜੀ ਸ਼ੀਨ ਤੇ? ਉਹ ਸ਼ੀਨ ਤੇ ਲੱਗੀ ਹੋਈ
ਹਾਂ,
ਚਾਰਜਿੰਗ ਤੇ ਕੁਝ ਨਹੀਂ, ਸੈੱਲ ਮੈਨੂੰ ਲੱਗਦਾ ਵੀ 1%
ਹੈ, ਉਹ ਲੱਗੀ ਹੋਈ ਹੈ ਉੱਤੇ ਮੇਰੀ ਫੋਟੋ ਲੱਗੀ ਹੋਈ ਹੈ ਪੁੱਤ।
ਦੋਵਾਂ ਦਾ ਹੀ।
ਉਹ ਸਾਨੂੰ ਚਾਰਜ।